ਨਿਹੰਗ ਸਿੰਘ ਜੀ, ਨਾਮ ਆਪਣਾ ਜੀ?
ਬਾਬਾ ਬ- ਬਲਜੀਤ ਸਿੰਘ ਜੀ।
ਬਾਬਾ ਬਲਜੀਤ ਸਿੰਘ ਜੀ, ਕਿਵੇਂ ਸੋਚ ਆਈ ਕਿ ਇਹ ਕੰਮ ਇੱਥੇ ਸ਼ੁਰੂ ਕਰਨਾ, ਕਿਉਂਕਿ ਨਿਹੰਗ ਸਿੰਘ ਬਾਣੇ 'ਚ ਤੁਸੀਂ ਸੱਜੇ ਹੋ, ਫਿਰ ਵੀ ਮਿਹਨਤ ਕਰ ਰਹੇ ਹੋ?
ਹਾਂਜੀ, ਇਹ ਸੋਚ ਆਈ ਜੀ, ਕਿਰਤ ਅਸੀਂ ਪਹਿਲਾਂ ਸ਼ੁਰੂ ਤੋਂ ਕਰਦੇ ਹਾਂ, ਪਿਤਾ ਜੀ ਵੀ ਕਿਰਤੀ ਜਥੇਦਾਰ ਸੀ। ਹਾਂਜੀ, ਤੇ ਉਹ ਫਿਰ ਕਿਰਤ ਜਦੋਂ ਸਾਨੂੰ ਘਰੋਂ ਹੀ ਕਿਰਤ ਕਰਨੀ ਅ, ਸਿਖਾਇਆ ਗਿਆ ਵਾ। ਨਿਹੰਗ ਸਿੰਘ ਬਾਣੇ ਦੇ ਵਿੱਚ ਸਾਡਾ ਪਿਤਾ ਜਥੇਦਾਰ ਹੈ ਤੇ ਜਥੇਦਾਰ ਹੋ ਕੇ ਕਿਰਤ ਉਹਨਾਂ ਚਿਰ ਉਹਨੂੰ ਹੋ ਗਏ ਆ ਘੱਟ ਤੋਂ ਘੱਟ ਸੱਠ ਪੈਂਹਠ ਸਾਲ ਹੋ ਗਏ ਆ ਨਿਹੰਗ ਸਿੰਘ ਬਾਣੇ ਦੇ ਵਿੱਚ ਜਥੇਦਾਰੀ ਦੇ ਕਰਦੇ ਆ, ਤੇ ਪਰ ਫੇਰ ਵੀ ਕਹਿੰਦਾ ਉਹ ਕਿਰਤ ਕਰਦੇ ਆ ਤੇ ਇੱਦਾਂ ਨਾਮ ਜਪਦੇ ਤੇ ਆਪਣਾ ਮੇਲੇ ਅ, ਕਰਾਉਣੇ, ਤੇ ਕੋਈ ਗੱਲ ਨਹੀਂ, ਆਪਣੇ ਕੋਲੋਂ ਕਿਰਤ ਦੇ ਵਿੱਚੋਂ ਕਰਾ ਦਿੰਦੇ ਸੀ ਮੇਲੇ। ਤੇ ਜੇ ਕੋਈ ਦੇ ਗਿਆ ਦਸਵੰਧ ਤਾਂ ਵੀ ਠੀਕ ਆ, ਨਹੀਂ ਤੇ ਆਪਣੇ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਮੇਲੇ ਕਰਾਉਣੇ ਆ। ਆਪਾਂ ਅੰਮ੍ਰਿਤ ਪ੍ਰਚਾਰ ਕਰਾਉਣਾ ਨਾਲ ਨਾਲ ਕਨ ਦਾ ਮੰਨ ਲਓ ਜਦੋਂ ਕੋਈ ਮੇਲਾ ਹਰ ਸਾਲ ਬਾਬਾ ਜੀਵਨ ਸਿੰਘ ਦਾ, ਬਾਬਾ ਦੀਪ ਸਿੰਘ ਦਾ ਅਸੀਂ ਮਨਾਉਂਦੇ ਰਹਿੰਦੇ ਹਾਂ ਜੀ।
ਠੀਕ ਹੈ।
ਬਾਬਾ ਦੀਪ ਸਿੰਘ ਦਾ ਵੀ ਮਨਾਉਂਦੇ ਅਸੀਂ ਹਰ ਸਾਲ ਛੱਬੀ ਜਨਵਰੀ ਦੇ ਜਨਮ ਦਿਹਾੜਾ। ਹਾਂਜੀ, ਉਹ ਵੀ ਕਿਰਤ ਦੇ ਵਿੱਚੋਂ ਹੀ ਨਿਕਲਦਾ ਵਾ ਦਸਵੰਧ।
ਪਰ ਅਸੀਂ ਇੱਕ ਚੀਜ਼ ਅਸੀਂ ਵੇਖੀ ਵੀ ਤੁਸੀਂ ਆਪਣੀ ਗੱਡੀ ਨੂੰ ਹੀ ਮੋਡੀ।
ਹਾਂਜੀ, ਗੱਡੀ ਨੂੰ ਵਾਹਿਗੁਰੂ ਫਿਰ ਅਸੀਂ ਕਹਿਣਾ ਦਾ ਪੈਸੇ ਜਿੰਨੇ ਕੁ ਆਪਾਂ ਲਾਏ, ਆਪਣੀ ਗੱਡੀ ਜਿਹੜੀ ਆ ਸਾਡੀ, ਵੇਖਿਆ ਵੀ ਚਲੋ ਗੱਡੀ ਨੂੰ ਬਣਾ ਲੈਂਦੇ ਆ, ਮਨ 'ਚ ਖਿਆਲ ਆਇਆ ਵਾ, ਖਿਆਲ ਆਇਆ ਤੇ ਗੱਡੀ ਨੂੰ ਇੱਦਾਂ ਕਟਵਾ ਕੇ ਤੇ ਤਿਆਰ ਕੀਤਾ, ਦੁਕਾਨ ਬਣਾਇਆ। ਇਹਦੇ ਵਿੱਚ ਸਮਾਨ ਸਰਦਾਈਆਂ ਲਾਉਂਦੇ ਆ ਤੇ ਸ਼ੁ- ਸ਼ੁਰੂਆਤ ਸਰਦਾਈਆਂ ਤੋਂ ਹੋਈ ਹੈ ਇਹਦੀ ਗੱਡੀ ਦੀ, ਤੇ ਸਰਦਾਈਆਂ ਤੋਂ ਫਿਰ ਲਾਉਂਦੇ ਲਾਉਂਦੇ ਇਹਦੇ 'ਚ ਆ ਗੁੜ ਵੀ ਆ ਗਿਆ ਹੁਣ, ਤੇ ਸਾਡਾ ਦੁਕਾਨ ਦਾ ਕੰਮ ਦਿੰਦੀ ਆ ਤੇ ਬਹੁਤ ਵਧੀਆ ਰ- ਕਿਰਤ ਚੱਲਣ ਡਈ ਆ, ਨਾਲ ਮਹਾਰਾਜ ਦਾ ਪਹਿਰਾ ਚੱਲਣ ਡਿਆ ਵਾ। ਚਲੋ ਨਾਮ ਜਪਣ ਡੇ ਆ ਬੈਠੇ ਤੇ ਨਾਮ ਵੀ ਜਪ ਲਈਦਾ ਤੇ ਕਿਰਤ ਵੀ ਕਰੀਦੀ ਆ, ਵੰਡ ਵੀ ਛਕ ਲਈਦਾ। ਜੇ ਕੋਈ ਮੰਗਦਾ ਉਹਨੂੰ ਦਾਨ ਪੁੰਨ ਵੀ ਕਰ ਦਈਦਾ ਵੀ ਗੁੜ, ਜੇ ਕੋਈ ਮੰਗਦਾ ਵੀ ਚਲੋ ਇਹ ਮੈਨੂੰ ਥੋੜ੍ਹਾ ਦੇ ਦਿਓ, ਉਹਨੂੰ ਦਾਨ ਵੀ ਕਰ ਦਈਦਾ ਆਪਣੇ ਹੱਥਾਂ ਨਾਲ। ਹਾਂਜੀ ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ? ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਸਾਡੇ 'ਚ ਤਿੰਨ ਧੀਆਂ ਮੇਰੀਆਂ ਤੇ ਦੋ ਜੀ ਆਪ, ਬਾਕੀ ਪਿਤਾ ਜੀ, ਮਾਤਾ ਜੀ। ਹਾਂਜੀ, ਤੇ ਗੁਜ਼ਾਰਾ ਹਾਂਜੀ ਬਹੁਤ ਵਧੀਆ ਚੱਲਦਾ ਜੀ।
ਗੁਜ਼ਾਰਾ ਚੱਲ ਜਾਂਦਾ ਇਸ ਕੰਮ ਤੋਂ ਪਰਿਵਾਰ ਦਾ? ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਿਹਨਤ ਤੋਂ ਗੁਰੇਜ਼ ਕਰ ਜਾਂਦੇ, ਖਾਸ ਕਰਕੇ ਸਾਡੇ ਪੰਜਾਬੀ?
ਹੈਂ ਖਾਸ ਕਰਕੇ ਵੇਖੋ ਜੀ, ਸਾਡੀ ਹਿੰਮਤ ਹੀ ਆ, ਹਿੰਮਤ ਜਿਹੜੀ ਆ ਬੜੀ ਨ- ਤਗੜੀ ਗੱਲ ਹੁੰਦੀ ਆ। ਹੌਸਲਾ ਹੌਸਲਾ ਅਸੀਂ ਕਹਿਣਾ ਜਦੋਂ ਬਾਣਾ ਧਾਰਨ ਕੀਤਾ, ਅਸੀਂ ਨਹੀਂ ਉਦੋਂ ਛੱਡਿਆ। ਅਸੀਂ ਆਖਿਆ ਕੋਈ ਨਹੀਂ, ਮਹਾਰਾਜ ਆਪੇ ਬਾਜਾਂ ਵਾਲਾ ਦੇਗਾ ਸਾਨੂੰ ਰੋਟੀ। ਜੇ ਐਡਾ ਤਗੜਾ ਅਕਾਲ ਪੁਰਖ ਸਾਡਾ ਸਹਾਈ ਆ, ਅਸੀਂ ਉਹਦੀ ਫੌਜ 'ਚ ਭਰਤੀ ਹੋਣ ਡੇ ਆ ਤੇ ਸਾਨੂੰ ਬਾਣਾ ਮਿਲਣ ਡਿਆ, ਤੇ ਅਸੀਂ ਕਹਿਣਾ ਦਾ ਕੋਈ ਇਹਦੇ ਤੋਂ ਨਹੀਂ ਕੀਤਾ। ਤੇ ਸਿਰ ਦੇ ਕੇ ਬਾਣਾ ਜਿਹੜਾ ਅੰਮ੍ਰਿਤ ਮਿਲਦਾ ਵਾ, ਤੇ ਸਿਰ ਦੇ ਕੇ ਕੁਰਬਾਨੀਆਂ ਇੰਨੀਆਂ ਸਤਿਗੁਰ ਨੇ ਕੀਤੀਆਂ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵਿਦੇਸ਼ਾਂ ਦਾ ਰੁਖ ਕਰਦੇ ਆ, ਪਰ ਇੱਥੇ ਨਹੀਂ ਮਿਹਨਤ ਕਰਕੇ ਰਾਜੀ?
ਕੋਈ ਵਿਦੇਸ਼ਾਂ ਦਾ ਰੁਖ ਵੇਖੋ ਜੀ, ਅਸੀਂ ਤੇ ਨਹੀਂ, ਸਾਡੇ ਵੀ ਕਈ ਗਏ ਆ ਬਾਹਰ, ਪਰ ਅਸੀਂ ਤੇ ਨਹੀਂ, ਮੈਂ ਆਖਿਆ ਵੀ ਜਾਣਾ, ਅਸੀਂ ਤੇ ਇੱਥੇ ਹੀ ਰਵਾਂਗੇ, ਕਿਉਂਕਿ ਇੱਥੇ ਰਹਿ ਕੇ ਇੱਕ ਤਾਂ ਪੂਰੇ ਕਕਾਰ ਪਹਿਨ ਕੇ ਮਹਾਰਾਜ ਦੇ ਜਿੰਦਾ ਮਤਲਬ ਰਹਿਤ ਬਹਿਤ ਦੇ ਵਿੱਚ ਆਪਾਂ ਪੂਰਾ ਰਹਿ ਕੇ ਤੇ ਇੱਥੇ ਕਿਰਤ ਵੀ ਕਰਾਂਗੇ। ਤੇ ਪੈਸੇ ਦਾ ਕੀ ਹੈ, ਪੈਸਾ ਤੇ ਅਸੀਂ ਨਹੀਂ ਗਾ ਇੰਨਾ ਮਤਲਬ ਵੇਖਿਆ ਵੀ ਅਸੀਂ ਬਾਹਰ ਜਾਈਏ। ਗਏ ਹੀ ਆ ਕਈ ਬਾਹਰ ਸਾਡੇ ਵੀ, ਪਰ ਨਹੀਂ, ਮੇਰੇ ਦੋ ਸਾਲੇ ਆ, ਦੋਵੇਂ ਸਾਲੇ ਬਾਹਰ ਆ।
ਇੱਕ ਆਸਟ੍ਰੇਲੀਆ ਵਾ, ਇੱਕ ਦੂਜਾ ਹੈਗਾ ਕਤਰਾ।
ਪਰ ਤੁਸੀਂ ਇੱਥੇ ਚੁਣਿਆ ਵੀ ਇੱਥੇ ਹੀ ਮਿਹਨਤ ਕਰਨੀ।
ਮੈਂ ਇੱਥੇ ਚੁਣਿਆ ਜੀ। ਹਾਂਜੀ, ਮੈਨੂੰ ਕਹਿੰਦੇ
ਠੀਕ ਤੇ ਸਰਦੀਆਂ 'ਚ ਗੁੜ ਤੇ ਫਿਰ ਗਰਮੀਆਂ 'ਚ ਕੀ? ਗਰਮੀਆਂ 'ਚ ਸਰਦਾਈ?
ਸਰਦੀਆਂ 'ਚ ਗੁੜ, ਗਰਮੀਆਂ 'ਚ ਸਰਦਾਈ।
ਠੀਕ ਹੈ।
ਹਾਂਜੀ, ਦੋਵੇਂ ਕੰਮ ਚੱਲੀ ਜਾਂਦੇ।